shilpa shetty ਨੇ ਆਪਣੇ ਬੇਟੇ ਵਿਆਨ ਦੇ ਜਨਮਦਿਨ ਤੇ ਇੱਕ ਸੋਸ਼ਲ ਮੀਡੀਆ ਪੋਸਟ ਸਾਂਝੀ ਕੀਤੀ ਹੈ। ਇਸ ਦੇ ਨਾਲ ਹੀ ਉਹਨਾਂ ਨੇ ਇੱਕ ਵੀਡੀਓ ਵੀ ਸਾਂਝਾ ਕੀਤਾ ਹੈ, ਜਿਸ ਨੂੰ ਸਾਂਝਾ ਕਰਦੇ ਹੋਏ ਉਹਨਾਂ ਨੇ ਆਪਣੇ ਬੇਟੇ ਨੂੰ ਜਨਮਦਿਨ ਦੀ ਵਧਾਈ ਦਿੱਤੀ ਹੈ। shilpa shetty ਦੀ ਰਾਜ ਕੁੰਦਰਾ ਨੇ 2012 'ਚ ਆਪਣੇ ਬੇਟੇ ਦਾ ਸਵਾਗਤ ਕੀਤਾ ਸੀ। shilpa shetty ਅਕਸਰ ਸੋਸ਼ਲ ਮੀਡੀਆ ਤੇ ਆਪਣੇ ਪਰਿਵਾਰਕ ਜੀਵਨ ਦੀਆਂ ਝਲਕਾਂ ਸਾਂਝੀਆਂ ਕਰਦੀ ਰਹਿੰਦੀ ਹੈ। ਹਾਲ ਹੀ ਵਿੱਚ shilpa shetty ਨੇ ਇੱਕ ਵੀਡੀਓ ਮੋਂਟਾਜ ਪੋਸਟ ਕੀਤਾ, ਜਿਸ ਵਿੱਚ ਵਿਆਨ ਦੇ ਬਚਪਨ ਤੋਂ ਲੈ ਕੇ ਹੁਣ ਤੱਕ ਦੀਆਂ ਤਸਵੀਰਾਂ ਨੂੰ ਦਿਖਾਇਆ ਗਿਆ। ਇਹ ਖਾਸ ਮੋਂਟਾਜ ਸ਼ਿਲਪਾ ਨੇ ਆਪਣੇ ਬੇਟੇ ਦੇ ਜਨਮਦਿਨ ਤੇ ਸਾਂਝਾ ਕੀਤਾ ਹੈ। shilpa shetty ਨੇ ਕਈ ਫੋਟੋ ਇੱਕ ਸਾਥ ਮੋਂਟਾਜ ਬਣਾ ਕੇ ਮੋਂਟਾਜ ਪੋਸਟ ਕੀਤਾ ਅਤੇ ਨਾਲ ਹੀ ਕੈਪਸ਼ਨ ਲਿਖਿਆ, ਅੱਜ ਇੱਕ ਬਹੁਤ ਵੱਡੀ ਉਪਲਬਧੀ ਹੈ। ਅੱਜ ਤੂੰ ਅਧਿਕਾਰਤ ਤੌਰ ਤੇ ਇੱਕ ਕਿਸ਼ੋਰ ਆਂ। ਮੇਰੇ ਬੇਟੇ, ਮੇਰੇ ਪਿਆਰੇ, ਇਹ ਸਾਲ ਖੋਜ ਅਤੇ ਜਨੂੰਨ ਨੂੰ ਤਲਾਸ਼ਣ ਦਾ ਸਮਾਂ ਹੈ। ਬਸ ਜਗਿਆਸੂ ਬਣੇ ਰਹਿਣਾ, ਕਰੜੀ ਮਿਹਨਤ ਕਰਨਾ, ਮੌਜ ਮਸਤੀ ਕਰਦੇ ਰਹਿਣਾ, ਪਰ ਯਾਦ ਰੱਖਣਾ, ਮੰਮੀ ਅਤੇ ਪਾਪਾ ਨੂੰ ਤੇਰੇ ਤੇ ਬੜਾ ਮਾਣ ਏ। ਮੇਰੀ ਜਾਨ, 13ਵੇਂ ਜਨਮਦਿਨ ਦੀਆਂ ਸ਼ੁਭਕਾਮਨਾਵਾਂ। ਵਿਆਨ ਰਾਜ, ਹਮੇਸ਼ਾ ਖੁਸ਼ ਤੇ ਸਿਹਤਮੰਦ ਰਹੋ।